16 ਅਪ੍ਰੈਲ ਨੂੰ ਸੰਯੁਕਤ ਅਰਬ ਅਮੀਰਾਤ ਦਾ ਸਭ ਤੋਂ ਆਧੁਨਿਕ ਸ਼ਹਿਰ ਦੁਬਈ ਲਗਭਗ ਪੂਰੀ ਤਰ੍ਹਾਂ ਹੀ ਡੁੱਬ ਗਿਆ। ਰੇਗਿਸਤਾਨ ਵਿੱਚ ਵਸੇ ਇਸ ਸ਼ਹਿਰ ਵਿੱਚ ਇਸ ਤਰ੍ਹਾਂ ਦੀ ਬਾਰਿਸ਼ ਪਹਿਲਾਂ ਕਦੀ ਨਹੀਂ ਵੇਖੀ ਗਈ ਸੀ। ਦੁਬਈ ਵਿੱਚ ਮੀਂਹ ਨੇ 70 ਸਾਲ ਪੁਰਾਣਾ ਰਿਕਾਰਡ ਤੋੜ ਦਿੱਤਾ। ਉੱਥੇ ਸਿਰਫ ਇੱਕ ਦਿਨ ਦੇ ਵਿੱਚ ਇੰਨਾ ਮੀਂਹ ਪਿਆ ਜਿੰਨਾ 2 ਸਾਲਾਂ ਦੇ ਵਿੱਚ ਪੈਂਦਾ ਹੈ। ਆਓ ਜਾਣਦੇ ਹਾਂ ਕੀ ਸੀ ਦੁਬਈ ਵਿੱਚ ਮੀਂਹ ਪੈਣ ਦਾ ਕਾਰਨ ਅਤੇ ਇਹ Cloud Seeding ਸਿਸਟਮ ਕੀ ਹੁੰਦਾ ਹੈ, ਜਿਸ ਦੀ ਵਰਤੋਂ ਕਰਦੇ ਹੋਏ ਦੁਬਈ ਵਿੱਚ ਮੀਂਹ ਪਿਆ ਅਤੇ ਸਿਰਫ 10 ਘੰਟਿਆਂ ਦੇ ਮੀਂਹ ਨੇ ਦੁਬਈ ਵਿੱਚ ਹੜ੍ਹ ਦੀ ਸਥਿਤੀ ਪੈਦਾ ਕਰ ਦਿੱਤੀ। ਤਾਂ ਆਓ ਜਾਣਦੇ ਹਾਂ। 16 ਅਪ੍ਰੈਲ ਨੂੰ ਦੁਬਈ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ। ਸ਼ਹਿਰ ਵਿੱਚ ਇੰਨਾ ਜ਼ਿਆਦਾ ਮੀਂਹ ਪਿਆ, ਸ਼ਹਿਰ ਦੇ ਵਿੱਚ ਇੰਨਾ ਜ਼ਿਆਦਾ ਮੀਂਹ ਪਿਆ ਕਿ ਹਰ ਪਾਸੇ ਹਫੜਾ ਦਫੜੀ ਮਚ ਗਈ। ਮੀਂਹ ਦਾ ਕਾਰਨ Cloud Seeding ਸੀ, ਜਿਸ ਕਾਰਨ ਇੰਨਾ ਜ਼ਿਆਦਾ ਮੀਂਹ ਪਿਆ ਜਿਸ ਦੀ ਲੋੜ ਵੀ ਨਹੀਂ ਸੀ। ਵਿਗਿਆਨੀਆਂ ਦਾ ਮੰਨਣਾ ਹੈ ਕਿ ਦੁਬਈ 'ਚ ਕੀਤੀ ਗਈ Cloud Seeding ਦੇ ਵਿੱਚ ਕੁਝ ਗਲਤੀ ਸੀ, ਜਿਸ ਕਾਰਨ ਭਾਰੀ ਮੀਂਹ ਪਿਆ। UAE ਦੇ ਖਾੜੀ ਰਾਜ ਨੈਸ਼ਨਲ ਸੈਂਟਰ ਆਫ ਮੈਟਰੋਲੋਜੀ ਨੇ ਦੱਸਿਆ ਹੈ ਕਿ 15 ਅਤੇ 16 ਅਪ੍ਰੈਲ ਨੂੰ ਅਲ ਵੇਨ ਹਵਾਈ ਅੱਡੇ ਤੇ Cloud Seeding ਨਾਲ ਜਹਾਜ਼ਾਂ ਨੇ ਉਡਾਨ ਭਰੀ ਅਤੇ ਇਸ ਜਹਾਜ਼ ਨੇ 2 ਦਿਨਾਂ ਦੇ ਵਿੱਚ 7 ਵਾਰ ਉਡਾਨ ਭਰੀ। Cloud Seeding ਦੀ ਇਸ ਪ੍ਰਕਿਰਿਆ ਵਿੱਚ ਕਿਤੇ ਨਾ ਕਿਤੇ ਗਲਤੀ ਸੀ, ਜਿਸ ਕਾਰਨ ਇੰਨੀ ਜ਼ਿਆਦਾ ਬਾਰਿਸ਼ ਹੋ ਗਈ। ਆਓ ਹੁਣ ਜਾਣਦੇ ਹਾਂ ਇਹ Cloud Seeding ਕੀ ਹੁੰਦੀ ਹੈ। Cloud Seeding ਬੱਦਲਾਂ ਤੋਂ ਆਪ ਮੀਂਹ ਪਾਉਣ ਦਾ ਇੱਕ ਤਰੀਕਾ ਹੈ। ਇਸੇ ਕਰਕੇ ਇਸ ਨੂੰ ਆਰਟੀਫਿਸ਼ੀਅਲ ਰੇਨ ਵੀ ਕਿਹਾ ਜਾਂਦਾ ਹੈ। ਪੰਜਾਬੀ ਦੇ ਵਿੱਚ ਇਸ ਦਾ ਮੀਂਹ ਨਕਲੀ ਮੀਂਹ ਹੈ। ਇਸ ਲਈ ਸਿਲਵਰ ਆਇਓਡਾਈਜ਼ ਅਤੇ ਸੁੱਕੀ ਬਰਫ਼ ਦੇ ਨਾਲ ਨਮਕ ਨੂੰ ਆਸਮਾਨ ਦੇ ਵਿੱਚ ਉਚਾਈ ਤੇ ਜਹਾਜ਼ਾਂ ਨਾਲ ਬੱਦਲਾਂ ਦੇ ਵਿੱਚ ਛੱਡਿਆ ਜਾਂਦਾ ਹੈ, ਯਾਨੀ ਕਿ ਇੱਕ ਤਰ੍ਹਾਂ ਮੀਂਹ ਲਿਆਉਣ ਲਈ ਬੱਦਲਾਂ ਨੂੰ ਬੀਜ ਦਿੱਤੇ ਜਾਂਦੇ ਹਨ। ਇਸ ਨੂੰ Cloud Seeding ਕਿਹਾ ਜਾਂਦਾ ਹੈ। Cloud Seeding ਕਰਨ ਲਈ ਆਸਮਾਨ ਵਿੱਚ ਘੱਟੋ ਘੱਟ 40% ਬੱਦਲ ਹੋਣੇ ਚਾਹੀਦੇ ਹਨ, ਜਿਸ ਵਿੱਚ ਕੁਝ ਪਾਣੀ ਵੀ ਹੋਣਾ ਚਾਹੀਦਾ ਹੈ। ਜੇਕਰ ਬੱਦਲਾਂ ਵਿੱਚ ਪਾਣੀ ਹੋਵੇ ਤਾਂ ਨਮੀ ਨਾ ਹੋਵੇ ਤਾਂ ਮੀਂਹ ਨਹੀਂ ਪਵੇਗਾ। ਪਰ ਫਿਲਹਾਲ ਦੁਬਈ ਦੇ ਵਿੱਚ ਦੱਖਣੀ ਜੈਟ ਸਟਰੀਮ ਚੱਲ ਰਹੀ ਹੈ, ਜਿਸ ਕਾਰਨ Cloud Seeding ਸਫਲ ਰਹੀ। ਜੇਕਰ ਨਮੀ ਨਾ ਹੋਵੇ ਤਾਂ ਬੱਦਲਾਂ ਤੋਂ ਆਉਣ ਵਾਲੀਆਂ ਪਾਣੀ ਦੀਆਂ ਬੂੰਦਾਂ ਜ਼ਮੀਨ ਤੇ ਡਿੱਗਣ ਤੋਂ ਪਹਿਲਾਂ ਭਾਫ਼ ਦੇ ਵਿੱਚ ਬਦਲ ਜਾਂਦੀਆਂ ਹਨ।